ਸਵੇਰ ਦੇ ਛੇ ਵੱਜ ਚੁੱਕੇ ਆ ਤੇ ਅਸੀਂ ਹੁਣ ਕਰ ਰਹੇ ਹਾਂ ਪੈਕਿੰਗ, ਤੇ ਮੈਂ ਤੇ ਧਰਮੰਤ ਹੁਣ ਨਿਕਲਦੇ ਹਾਂ ਪੁਸ਼ਕਰ ਨੂੰ। ਤੇ ਆਹ ਹਾਲਾਤ ਮੌਸਮ ਦੇਖ ਸਕਦੇ ਹੋ ਤੁਸੀਂ ਜੀ। ਲਓ ਜੀ, ਚੰਦ ਬਾਬਾ ਦੇਖ ਲਓ। ਕਿਉਂ ਵੀ ਆਈ ਨੀਂਦ ਵਧੀਆ?
ਨੀਂਦ ਬਹੁਤ ਸੋਹਣੀ
ਤੇ ਪੈਕਿੰਗ ਸਮਾਨ ਤੇ ਆਪਣਾ ਨਾਟਕ ਇੱਧਰ ਲਾਤਾ ਸੀਗਾ। ਰਾਤ ਰੁਕੇ ਸੀ ਆਪਾਂ ਇੱਥੇ, ਆਪਣਾ ਜਿਹੜਾ ਰਹਿਣ ਬਸੇਰਾ ਸੀਗਾ ਇੱਧਰ, ਰੋਟੀ ਖਾਧੀ ਸੀ। ਸਮਾਨ ਪੈਕ ਕਰਨ ਤੇ ਬੰਨਣ ਦੇ ਸਾਨੂੰ ਅੱਧਾ ਘੰਟਾ ਲੱਗ ਜਾਂਦਾ। ਤੇ ਹੁਣ ਟਾਈਮ ਹੋ ਚੁੱਕਿਆ ਸਾਢੇ ਛੇ ਤੇ ਦੋ ਸੌ ਸੈਂਤੀ ਕਿਲੋਮੀਟਰ ਬੱਤੀ ਸ਼ਾਇਦ ਪੁਸ਼ਕਰ। ਤੇ ਆਪਾਂ ਚੱਲਦੇ ਹਾਂ ਇੱਧਰ ਪੁਸ਼ਕਰ ਨੂੰ ਜਾਣਾ ਸਿੱਧਾ। ਤੇ ਕੱਲ੍ਹ ਅਸੀਂ ਆਪਾਂ ਇੱਧਰ ਬਾਹਰ ਬਾਹਰ ਆ ਕੇ ਰੁਕ ਗਏ ਸੀ। ਤੇ ਆਪਾਂ ਹੁਣ ਪਾਉਣੇ ਆ ਚਾਲੇ, ਤੇ ਮੋਟਰਸਾਈਕਲ ਵੀ ਕਾਫੀ ਟਾਈਮ ਦਾ ਸਟਾਰਟ ਕੀਤਾ, ਗਰਮ ਹੋਈ ਜਾਂਦਾ। ਇਹ ਸਮਾਨ ਬਾਰੇ ਵੀ ਆਪਾਂ ਸਾਰੀ ਜਾਣਕਾਰੀ ਦੇਵਾਂਗੇ ਕੀ ਕੁਝ ਸਾਡੇ ਕੋਲੇ। ਸਵੇਰ ਦਾ ਮੌਸਮ ਤੇ ਸਵੇਰ ਦੀ ਸੈਰ, ਤੇ ਕਿਤੇ ਕਿਤੇ ਲੋਕ ਹੁਣ ਪੈਦਲ ਯਾਤਰਾ ਕਰ ਰਹੇ ਆ। ਤੇ ਅੱਗੇ ਸਾਨੂੰ ਐਂ ਲੱਗ ਰਿਹਾ ਵੀ ਸਾਨੂੰ ਫਾਟਕ ਲੱਗਿਆ ਮਿਲੂਗਾ ਤੇ ਟਰੈਕਟਰ ਦੇ ਟਾਇਰ ਹੀ ਜਿਹੜੀ। ਕਿਆ ਬਾਤ ਆ ਬਈ, ਫਾਟਕ ਵੀ ਖੁੱਲ੍ਹ ਗਏ। ਪਰਮਾਤਮਾ ਦੇਖੋ ਹਨਾ, ਸਾਰੇ ਰਾਹ ਖੋਲ੍ਹ ਦਿੰਦਾ ਜੇ ਤੁਸੀਂ ਪੋਜ਼ੀਟਿਵਿਟੀ ਰੱਖਦੇ ਹੋ। ਪਰਮਾਤਮਾ ਤੁਹਾਡੇ ਅੰਦਰ ਹੀ ਹੈ। ਤੇ ਥੋੜ੍ਹੀ ਥੋੜ੍ਹੀ ਠੰਡ ਲੱਗ ਰਹੀ ਹੈ, ਵੈਸੇ ਜੈਕਟ ਪਾਈ ਹੋਈ ਆ, ਗਲਵਜ਼ ਪੈ ਗਏ ਆਪਣੇ ਕੋਲੇ ਹਾਫ ਵਾਲੇ ਹਨਾ। ਤੇ ਲਓ ਜੀ, ਇੱਥੋਂ ਹੁਣ ਆਪਾਂ ਬਚਾ ਕੇ ਕੱਢਣਾ ਪੈਂਦਾ ਕਿਉਂਕਿ ਮੇਰੇ ਕੋਲੇ ਜਿਹੜਾ ਬੈਗ ਹੈ ਡਿੱਗਦਾ ਹੈ, ਅੱਗੇ ਮੈਗਨੇਟ ਵਾਲਾ ਨਹੀਂ ਗਾ, ਤੇ ਇਹਦੇ ਕਰਕੇ ਫਿਰ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਚੱਲਣਾ ਪੈਂਦਾ। ਜੇ ਰਾਜਸਥਾਨ ਦੇ ਵਿੱਚ ਸਾਨੂੰ ਬਾਹਲੀ ਵਧੀਆ ਲੱਗੀ, ਜਿਵੇਂ ਆਹ ਰੋਡ ਦੀ ਗੱਲ ਕਰ ਲਈਏ, ਇਹ ਰੋਡ 'ਤੇ ਸਾਨੂੰ ਸ਼ਾਮ ਨੂੰ ਵੀ ਟ੍ਰੈਫਿਕ ਇੰਨਾ ਕੁ ਮਿਲਿਆ, ਦੁਪਹਿਰੇ ਵੀ ਇੰਨਾ ਕੁ ਟ੍ਰੈਫਿਕ ਮਿਲਿਆ ਅਤੇ ਸਵੇਰੇ ਵੀ ਇੰਨਾ ਕੁ ਟ੍ਰੈਫਿਕ ਆ। ਹੋ ਸਕਦਾ ਸਵੇਰੇ ਥੋੜ੍ਹਾ ਜਿਹਾ ਜ਼ਿਆਦਾ ਹੋਵੇ, ਕਿਉਂਕਿ ਜਦੋਂ ਸ਼ਾਮ ਨੂੰ ਅਸੀਂ ਕੱਲ੍ਹ ਆਏ ਸਾਡੇ ਅੱਗੇ ਕੋਈ ਗੱਡੀ ਵੀ ਹੈ ਨਹੀਂ ਸੀਗੀ। ਅਤੇ ਆਹ ਬਾੜ ਕੀਤੀ ਹੋਈ ਆ ਖੇਤ ਨੂੰ, ਮੈਨੂੰ ਲੱਗਦਾ ਲਾ ਕੇ ਕੁਛ ਵੇਲ ਵਗੈਰਾ ਹੈ ਨਾ। ਅਤੇ ਕੁਛ ਇੱਦਾਂ ਦਾ ਵਿਊ ਆ। ਅਤੇ ਹਜੇ ਸੂਰਜ ਅੱਗੇ ਆਏ ਨਹੀਂ ਗੇ, ਲੇਟ ਆ ਜਾਂ ਅਸੀਂ ਅਗੇਤੇ ਆ। ਅਤੇ ਬੀਦਾਸਰ ਚਾਲੀ ਕਿਲੋਮੀਟਰ ਰਹਿ ਗਿਆ ਸਾਡੇ ਤੋਂ, ਸਾਲਾਸਰ ਸਟੈਂਡ ਅਤੇ ਇੱਥੇ ਜੇ ਜਾਈ ਜਾਂਦੇ ਆਪਾਂ। ਅਤੇ ਅੱਜ ਥੋੜ੍ਹਾ ਜਿਹਾ ਜਲਦੀ ਖਿੱਚਤਾ ਸਾਨੂੰ, ਐਂ ਸੀਗਾ ਚੱਲ ਵੀ ਇੱਕ ਵਾਰੀ ਆਪਾਂ ਪੁਸ਼ਕਰ ਦਾ ਮੇਲਾ ਸਾਡੇ ਤੋਂ ਨਾ ਲੰਘ ਜੇ, ਅਤੇ ਅਸੀਂ ਟਾਈਮ ਦੇ ਨਾਲ ਥੋੜ੍ਹਾ ਜਿਹਾ ਅੱਜ ਪਹੁੰਚ ਜਾਂਦੇ ਹਾਂ, ਫਿਰ ਆਪਾਂ ਆਪਣੇ ਕੋਲੇ ਖੁੱਲ੍ਹਾ ਟਾਈਮ ਆ। ਅਤੇ ਇੱਕ ਜਿੱਥੇ ਆਪਾਂ ਟੈਂਟ ਲਾਇਆ ਸੀਗਾ, ਐਂ ਸੀਗਾ ਵੀ ਉਹਨਾਂ ਜਲਦੀ ਉੱਠ ਕੇ ਆਪਾਂ ਤਿਆਰ ਹੋ ਕੇ ਉੱਥੋਂ ਨਿਕਲ ਜਾਈਏ।
ਸਵੇਰੇ ਸਵੇਰੇ ਊਠਾਂ ਦੇ ਦਰਸ਼ਨ ਗੱਡੇ, ਇੱਕ ਬੰਦਾ ਹੀ ਲਈ ਜਾਂਦਾ ਦੋ। ਮੈਨੂੰ ਲੱਗਦਾ ਜਿਵੇਂ ਆਪਣੇ ਟਰੈਕਟਰ ਆ ਬਈ, ਜਿਹਦੇ ਕੋਲ ਆਪਾਂ ਕਹਿ ਦਿੰਦੇ ਵੀ ਦੋ ਟਰੈਕਟਰ ਆ, ਫੋਰ ਬਾਏ ਫੋਰ ਆ ਹਨਾ, ਤੇ ਮੈਨੂੰ ਲੱਗਦਾ ਇਹਨਾਂ ਦਾ ਜਿਹੜੇ ਊਠ ਹੈਗਾ ਉਸ ਨੂੰ ਦੇਖ ਕੇ ਕਹਿੰਦੇ ਹੋਣੇ ਵੀ ਇਹਦੇ ਕੋਲ ਫਲਾਨੇ ਕੋਲੇ ਬਈ ਦੋ ਊਠ ਆ, ਹੋ ਸਕਦਾ। ਸੜਕ ਬੜੀ ਖਾਲੀ ਪਈ ਆ। ਰਾਤ ਨੂੰ ਟਾਈਮ ਨਾਲ ਇਸੇ ਕਰਕੇ ਹੀ ਰੁਕ ਜਾਣਾ ਹੁਣ ਬਈ। ਅੱਜ ਵੀ ਜਿਹੜਾ ਪਿਛਲੀ ਰਾਤ ਆ ਨਾ ਵੀ ਰੁਕੇ ਆ, ਇਸੇ ਕਰਕੇ ਹੀ ਰੁਕੇ ਆ ਵੀ ਇੱਕ ਤਾਂ ਲਾਈਟਾਂ ਪੈਂਦੀਆਂ, ਇੱਕ ਜਿਹੜੇ ਗਾਈਆਂ ਪਸ਼ੂ ਬਾਹਲੇ ਆ ਸੜਕਾਂ 'ਤੇ, ਤਾਂ ਇੱਦੂ ਵਧੀਆ ਵੀ ਆਪਾਂ ਟਾਈਮ ਨਾਲ ਪਹਿਲਾਂ ਹੀ ਆਪਦਾ ਰਹਿਣ ਬਸੇਰਾ ਦੇਖੀਏ ਤਾਂ ਰੁਕ ਜਾਈਏ। ਅਤੇ ਇਹ ਵੀ ਵਧੀਆ ਹੁੰਦਾ ਰਾਤ ਨੂੰ ਸਫ਼ਰ ਕਰਨਾ ਹੋਵੇ ਤਾਂ, ਜਾਂ ਤੁਹਾਡੇ ਕੋਲੇ ਲਾਈਟਿੰਗ, ਜਿਵੇਂ ਮੈਂ ਇਹਦੇ ਹੁਣ ਫੋਗ ਲੈਂਪਾਂ ਨਹੀਂ ਲਵਾਈਆਂ, ਹਾਈ ਕੁਆਲਿਟੀ ਦੀ ਲਾਈਟ ਹੈ ਨਾ, ਜਿਹਦਾ ਫਲੋ ਅੱਛਾ ਹੋਵੇ, ਉਹ ਤੁਸੀਂ ਲਵਾ ਸਕਦੇ ਹੋ ਅਤੇ ਫਿਰ ਤੁਸੀਂ ਆਰਾਮ ਨਾਲ ਸਫ਼ਰ ਕਰ ਸਕਦੇ ਹੋ। ਇਹ ਤਾਂ ਕੋਈ ਚੱਕਰ ਹੈ ਨਹੀਂ ਗਾ ਵੀ ਤੁਸੀਂ ਭਾਈ ਰਾਤ ਨੂੰ ਕੋਈ ਇੱਧਰ ਏਰੀਆ ਖਰਾਬ ਆ ਜਾਂ ਤੁਸੀਂ ਜਾ ਨਹੀਂ ਸਕਦੇ ਨਾ, ਇੱਦਾਂ ਦਾ ਕੋਈ ਚੱਕਰ ਨਹੀਂ ਗਾ, ਸਾਰੀ ਰਾਤ ਭਾਵੇਂ ਚਲਾਈ ਫਿਰੋ। ਬੜੀ ਵਧੀਆ ਚੀਜ਼ ਜੀ ਪਾਈ ਲੱਗਦੀ ਇਹਨਾਂ ਦੀ, ਨਿੱਕਾ ਜਿਹਾ ਕਰਾਹਾ, ਜਿਵੇਂ ਘਾਹ ਘੂ ਹੋ ਜੇ ਨਾ, ਜਿਵੇਂ ਆਪਾਂ ਕਹਿ ਦਿੰਦੇ ਵੀ ਰੰਦਾ ਰੰਦਾ ਫੇਰਦੇ ਆ ਨਾ ਜਿਵੇਂ, ਤਾਂ ਉਸ ਹਿਸਾਬ ਦਾ ਇਹਨਾਂ ਦੀ ਜਿਵੇਂ ਬੂਈਆਂ ਵਗੈਰਾ ਹੋ ਜਾਂਦੀਆਂ ਜ਼ਿਆਦਾ, ਤਾਂ ਇਹਦੇ ਨਾਲ ਚਲਾਉਂਦੇ ਆ ਫਿਰ ਇਹ। ਅਤੇ ਇੱਕ ਆਹ ਜਿਵੇਂ ਆਲੂਆਂ ਪ ਆਲੂ ਪੱਟਣ ਵਾਲੀ ਮਸ਼ੀਨ ਜਿਹੀ ਹੁੰਦੀ ਆ, ਉਹ ਮਸ਼ੀਨ ਜਿਹੀ ਲਈ ਫਿਰਦੇ ਆ, ਪਤਾ ਨਹੀਂ ਕੀ ਚੀਜ਼ ਆ, ਖਣੀ ਮੂੰਗਫਲੀ ਪੱਟ ਰਹੇ ਆ ਅਤੇ ਸ਼ਾਇਦ ਮੈਨੂੰ ਲੱਗਦਾ ਹਾਂ ਮੂੰਗਫਲੀ ਵਾਲੀ ਮਸ਼ੀਨ ਲੱਗਦੀ ਆ। ਅਤੇ ਉਹ ਵੀ ਆਪਾਂ ਦੇਖਦੇ ਹਾਂ ਜਿੱਥੇ ਆਪਾਂ ਨੂੰ ਮਿਲ ਗਿਆ ਹੈ ਨਾ, ਮੂੰਗਫਲੀ ਕੱਢਦੇ ਆ, ਪੱਟਦੇ ਆ, ਤਾਂ ਆਲੂਆਂ ਵਾਲਾ ਕੰਮ ਹੀ ਹੁੰਦਾ ਉਹਦਾ ਵੀ। ਅਤੇ ਇਹ ਵੀ ਬਈ ਹੁਣ ਰਾਜਸਥਾਨ ਵਾਲੇ ਵੀ ਮਾਡਰਨ ਹੁੰਦੇ ਜਾ ਰਹੇ ਆ। ਅਤੇ ਆਹ ਪਤਾ ਨਹੀਂ ਕਿਹੜਾ ਪਿੰਡ ਆ, ਬਹੁਤ ਸੋਹਣਾ ਲੱਗਿਆ ਸਾਨੂੰ ਦ੍ਰਿਸ਼ ਆ। ਅਤੇ ਮਹਿੰਦਰਾ ਟਰੈਕਟਰ ਜ਼ਿਆਦਾ ਹੈਗੇ ਇੱਧਰ। ਲਓ ਜੀ ਵਿਊ ਚੈੱਕ ਕਰੋ ਤੁਸੀਂ ਦੀ, ਸੂਰਜ ਬਾਈ ਆ ਗਿਆ ਬਾਹਰ, ਅਤੇ ਹੁਣ ਜਿਹੜੀ ਠੰਡ ਠੁੰਡ ਲੱਗਦੀ ਆ ਸਭ ਭੱਜ ਜਾਣੀ ਆ। ਬਾਈ ਆਹ ਜਿਹੜਾ ਵਿਊ ਆ ਨਾ, ਇਹ ਨਾ ਤਾਂ ਕਾਰਾਂ 'ਚ ਮਿਲਦਾ। ਅਸੀਂ ਪੁਸ਼ਕਰ ਨੂੰ ਜਾਈ ਜਾਂਦੇ ਸੀਗੇ, ਰਾਹ ਦੇ ਵਿੱਚ ਨਾ ਬੜੀ ਆਹ ਡੂੰਘੇ ਜਿਹੇ ਟੋਹੇ ਆਏ ਤੇ ਮਾਈਨਿੰਗ ਹੋ ਰਹੀ ਇੱਥੇ। ਉਹ ਦੇਖੋ ਬਾਈ ਯਾਰ ਟਰੈਕਟਰ ਤੇ ਕੁਛ ਭਰ ਰਿਹਾ, ਬੜਾ ਡੂੰਘਾ ਬਈ ਯਾਰ। ਅਤੇ ਅਕਸਰ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹੁੰਦੇ ਹਾਂ, ਵਿਲਨ ਬੈਠੇ ਹੁੰਦੇ ਹੈ ਨਾ, ਜਾਂ ਉੱਥੇ ਮਤਲਬ ਆਪਦਾ ਕਬਜ਼ਾ ਜਿਹਾ ਕਰਿਆ ਹੁੰਦਾ ਉਵੇਂ ਦਾ। ਅਤੇ ਮੈਨੂੰ ਨਹੀਂ ਲੱਗਦਾ ਪਤਾ ਨਹੀਂ ਕੀ ਕੱਢ ਕੁੱਢ ਰਹੇ ਜਾਂ ਤਾਂ ਪੱਥਰ ਪੁੱਥਰ ਕੱਢਦੇ ਹੋਣੇ ਇੱਥੇ, ਅਤੇ ਬੜਾ ਡੂੰਘਾ ਲੈ ਗਿਆ। ਇੱਧਰ ਵੀ ਇੱਦਾਂ ਹੀ ਆ, ਦੋ ਖਦਾਨਾਂ ਅਤੇ ਮੋਰ ਬਹੁਤ ਟੱਕਰਦੇ ਆ। ਪੁਸ਼ਕਰ ਨੂੰ ਜਾਂਦੇ ਹੋਏ ਪੰਪ 'ਤੇ ਰੁਕੇ ਸੀ, ਨਾਇਰਾ ਦਾ ਪੰਪ ਆ, ਅਤੇ ਇੱਥੋਂ ਹੁਣ ਆਪਾਂ ਇਹਦੀ ਵੀ ਟੈਂਕੀ ਕਰਾ ਲੈਂਦੇ ਹਾਂ ਫੁੱਲ ਜਿੰਨਾ ਵੀ ਪਿਆ, ਅਤੇ ਸਾਨੂੰ ਰਸਤੇ ਦੇ ਵਿੱਚ ਰੁਕਣਾ ਨਾ ਪਊਗਾ। ਅਤੇ ਕੁਛ ਮੈਂ ਵਿਊ ਵੀ ਚੈੱਕ ਕਰ ਰਿਹਾ ਸੀ, ਮੈਂ ਕਿਹਾ ਵੀ ਕਈ ਵਾਰ ਨਾ ਕੈਮਰੇ ਦੇ ਵਿੱਚ ਪ੍ਰੋਪਰ ਵਿਊ ਨਹੀਂ ਆਉਂਦਾ ਹੈ ਨਾ, ਤਾਂ ਉਸ ਹਿਸਾਬ ਨਾਲ ਆਪਣਾ ਐਂਗਲ ਸੈੱਟ ਕੀਤਾ ਹੋਇਆ ਇਹਦਾ। ਬੜੇ ਬੜੇ ਖਰਾਬ ਰਾਹ ਹੈਗੇ ਅਤੇ ਵੱਡੇ ਵੱਡੇ ਟੋਹੇ ਆ।
ਸਾਨੂੰ ਦੋ ਕਿਲੋਮੀਟਰ ਨੂੰ ਹੋ ਗਿਆ ਤੇ ਰਾਹ ਹਜੇ ਖਰਾਬ ਜਿਹਾ ਹੀ ਆਈ ਜਾਂਦਾ ਹੈਗਾ। ਤੇ ਪਤਾ ਨਹੀਂ ਜਦੋਂ ਮੀਂਹ ਪੈਂਦਾ ਹੋਊਗਾ ਤੇ ਉਦੋਂ ਕੀ ਹਾਲਾਤ ਹੁੰਦੇ ਹੋਣੇ, ਬੜੇ ਡੂੰਘੇ ਟੋਹੇ ਅਜੇ ਆ ਤੇ ਪੱਥਰ ਆ, ਪੱਥਰਾਂ ਦੇ ਵਿੱਚ ਦੀ ਲੰਘ ਰਿਹਾ ਮੋਟਰਸਾਈਕਲ ਤੇ ਫੀਲਿੰਗ ਤੁਹਾਨੂੰ ਲੇਹ ਵਾਲੀ ਆਰਮੀ। ਆਹ ਦੇਖੋ, ਜੇ ਇੱਥੇ ਮੀਂਹ ਪੈ ਗਿਆ ਤਾਂ ਕਿੰਨਾ ਵੱਡਾ ਛੱਪੜ ਹੀ ਲੱਗ ਜਾਣਾ ਇੱਥੇ। ਆਹ ਦੇਖੋ, ਤੇ ਇੱਥੋਂ ਗੱਡੀ ਦਾ ਲੰਘਣਾ ਮੁਸ਼ਕਲ ਹੀ ਹੈ। ਤੇ ਅੱਗੇ ਜਾ ਕੇ ਮੈਨੂੰ ਨਹੀਂ ਲੱਗਦਾ ਹਜੇ ਰੋਡ ਸਾਨੂੰ ਸਾਫ਼ ਮਿਲੂਗੀ, ਬਾਕੀ ਅੱਗੇ ਦੇਖਦੇ ਹਾਂ। ਸਫ਼ਰ ਦੇ ਦੌਰਾਨ ਬੰਦੇ ਸਾਨੂੰ ਬਹੁਤ ਵਧੀਆ ਮਿਲਦੇ ਹਨ। ਤੇ ਇਹ ਵੀਰ ਨੇ, ਅਸੀਂ ਲੰਘੇ ਜਾ ਰਹੇ ਸੀ, ਆਵਾਜ਼ ਮਾਰੀ ਪਿੱਛੋਂ, ਕਹਿੰਦਾ ਰੁਕ ਜਾਓ ਰੁਕ ਜਾਓ। ਆਹ ਜਿਹੜਾ ਪਿੱਛੇ ਅਸੀਂ ਮੁੜ ਕੇ ਆਏ, ਇਹ ਕਹਿੰਦਾ ਵੀ ਇਹ ਰੋਡ ਬੰਦ ਹੈ, ਤੁਸੀਂ ਪੁਸ਼ਕਰ ਨੂੰ ਜਾਣਾ ਤਾਂ ਇੱਧਰ ਦੀ ਹੋ ਕੇ ਆ ਵੱਡੇ ਰੋਡ ਚੜ੍ਹ ਜਾਓ, ਕਹਿੰਦਾ ਵੀ ਅੱਗੇ ਜਾ ਕੇ ਅਜਮੇਰ ਵਾਲੇ ਰੋਡ 'ਤੇ ਚੜ੍ਹ ਜਾਓਗੇ। ਤੇ ਇਹੋ ਜਿਹੇ ਬੰਦੇ ਵੇਖ ਲਓ ਵੀ ਭਾਂਤ ਭਾਂਤ ਦੀ ਦੁਨੀਆ ਪਈ ਹੈ, ਹੈ ਨਾ, ਤੇ ਭਾਂਤ ਭਾਂਤ ਦੇ ਬੰਦੇ ਮਿਲਣਗੇ। ਬਾਈ ਜੀ ਬਹੁਤ ਬਹੁਤ ਧੰਨਵਾਦ ਆਪਕਾ ਹੈ ਜੀ। ਤੇ ਦੇਖੋ ਜੀ, ਹੈ ਨਾ, ਤੇ ਸਫ਼ਰਾਂ ਬਾਹਰ ਨਿਕਲਦੇ ਪਤਾ ਲੱਗਦਾ ਵੀ ਦੁਨੀਆ, ਹੈ ਨਾ, ਕਿੱਥੇ ਤੇ ਕਿੱਥੇ ਪਈ ਆ। ਕੁਛ ਇਹੋ ਜਿਹੇ ਭਿਆਨਕ ਰਸਤੇ ਵੀ ਦੇਖਣ ਨੂੰ ਮਿਲ ਜਾਂਦੇ ਆ ਤੇ ਇਹ ਉਹ ਰਸਤੇ ਆ ਜਿੱਥੇ ਲੋ ਮਤਲਬ ਗਰਾਊਂਡ ਕਲੀਅਰੈਂਸ ਵਾਲੀ ਗੱਡੀ ਥੱਲੇ ਲੱਗ ਜਾਂਦੀ ਹੈ। ਪੁਸ਼ਕਰ ਦੀ ਦੂਰੀ ਸਾਡੇ ਤੋਂ ਇੱਕ ਸੌ ਸੱਠ ਕਿਲੋਮੀਟਰ ਰਹਿ ਗਈ ਆ ਤੇ ਅਸੀਂ ਹੁਣ ਟਾਈਮ ਤਕਰੀਬਨ ਸਾਢੇ ਨੌ ਦਾ ਹੋ ਚੁੱਕਿਆ ਤੇ ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਇਸ ਢਾਬੇ 'ਤੇ ਰੁਕੇ ਹਾਂ, ਹੋਟਲ ਐਂਡ ਰੈਸਟੋਰੈਂਟ। ਰਿਹਾਇਸ਼ ਦਾ ਵੀ ਪ੍ਰਬੰਧ ਹੈ ਤੇ ਖਾਣ ਪੀਣ ਦਾ ਵੀ ਪ੍ਰਬੰਧ ਹੈ। ਤੇ ਆਹ ਖੜ੍ਹਾ ਆਪਣਾ ਉਨਾਹਠ ਗਿਆਰਾਂ। ਸਫ਼ਰ ਦੇ ਵਿੱਚ ਹਾਏ ਓਏ ਮੈਂ ਥੱਕ ਗਿਆ ਯਾਰ, ਬਸ ਮੋਢੇ ਦੁਖਦੇ ਆ, ਮੈਂ ਇੰਨਾ ਲੰਮਾ ਨਹੀਂ ਚਲਾ ਸਕਦਾ। ਇਹ ਸੁਣਨ ਨੂੰ ਨਹੀਂ ਮਿਲੂਗਾ ਕਿਉਂਕਿ ਇਹ 'ਚ ਕੰਫਰਟ ਬਹੁਤ ਵਧੀਆ ਬਾਈਕ ਦੇ ਵਿੱਚ। ਤੇ ਆਹ ਮੇਰੇ ਨਿਸ਼ਾਨ ਬਣ ਗਿਆ, ਇੱਥੇ ਮੈਂ ਲਾਇਆ ਹੋਇਆ ਸੀ ਉੱਪਰ ਇੱਕ, ਜਿਵੇਂ ਆਪਾਂ ਕਲੀਅਰ ਰੁਮਾਲ ਟਾਈਪ ਬੰਨਿਆ ਹੋਇਆ ਸੀਗਾ ਤੇ ਹੈਲਮਟ ਪਾਇਆ ਹੁੰਦਾ, ਹਨਾ। ਤੇ ਸਫ਼ਰ ਦੇ ਵਿੱਚ ਅੱਜ ਸਾਨੂੰ ਇੱਦਾਂ ਵੀ ਅਸੀਂ ਪੁਸ਼ਕਰ ਪਹੁੰਚ ਜਾਈਏ ਤੇ ਅੱਜ ਜਿਹੜਾ ਆਪਾਂ ਕਹਿ ਲਈਏ ਵੀ ਪੁਸ਼ਕਰ ਦਾ ਮੇਲਾ ਦੇਖ ਲਈਏ। ਅੱਜ ਆਪਾਂ ਜਾ ਕੇ ਤੁਹਾਨੂੰ ਉਹ ਸਾਰਾ ਮੇਲਾ ਵੀ ਦਿਖਾਵਾਂਗੇ ਤੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ ਉੱਥੇ। ਤੇ ਸਵੇਰੇ ਸਵੇਰੇ ਕਾਫੀ ਠੰਡ ਲੱਗ ਰਹੀ ਸੀਗੀ ਤੇ ਹੁਣ ਅਸੀਂ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਅੱਗੇ ਨੂੰ ਵੱਧਦੇ ਹਾਂ ਤੇ ਵਾਟਾਂ ਨਿਬੇੜਦੇ। ਤੇ ਤਿਆਰੀਆਂ ਬਈ ਹੋ ਗਈਆਂ, ਹੁਣ ਆਪਾਂ ਚੱਲਦੇ ਹਾਂ। ਤੇ ਇੱਕ ਵਾਰੀ ਮੈਂ ਕੈਮਰਾ ਨਾ ਲਾਹ ਕੇ ਲਾਉਣਾ ਪੈਂਦਾ ਕਦੇ ਟਰਾਈਪੋਡ 'ਤੇ, ਅਤੇ ਹੁਣ ਮੈਂ ਇਹਨੂੰ ਚਾਰਜ ਲਾ ਦਿੰਦਾ। ਜਦੋਂ ਆਪਾਂ ਨੂੰ ਟਾਈਮ ਮਿਲਦਾ ਰੋਟੀ ਖਾਂਦੇ ਹਾਂ ਤਾਂ ਉਦੋਂ ਥੋੜ੍ਹਾ ਟਾਈਮ ਚਾਰਜ ਲਾ ਦਈਦਾ ਅਤੇ ਇੰਨੇ 'ਚ ਹੀ ਇਹ ਚਾਰਜ ਹੋ ਜਾਂਦਾ ਗਾ। ਅਤੇ ਇੱਕ ਵਾਰੀ ਮੈਂ ਕਨੈਕਸ਼ਨ ਕਰਕੇ ਦੇਖ ਲਵਾਂ ਐਂਗਲ ਵਗੈਰਾ ਸਹੀ ਆ ਰਿਹਾ, ਤਾਂ ਉਸ ਹਿਸਾਬ ਨਾਲ ਫਿਰ ਇਹ ਸਹੀ ਰਹੂਗਾ, ਹੈ ਨਾ। ਚਾਰਜਿੰਗ ਸਿਸਟਮ ਆ, ਕੇਬਲ ਲਾਈ ਵੀ ਆ, ਆਈਫੋਨ ਚਾਰਜ ਕਰ ਸਕਦੇ ਆ, ਕੈਮਰਾ ਚਾਰਜ ਕਰ ਸਕਦੇ ਆ, ਪਾਵਰ ਬੈਂਕ ਚਾਰਜ ਕਰ ਸਕਦੇ ਆ, ਕੁਛ ਵੀ ਚਾਰਜ ਕਰ ਸਕਦੇ ਆ, ਹੈ ਨਾ। ਅਤੇ ਤੁਰੇ ਜਾਂਦੇ ਆ ਅੱਗੇ, ਦੇਖਦੇ ਆ ਕਿੰਨਾ ਖੂਬਸੂਰਤ ਮਾਹੌਲ ਆ, ਕੀ ਆ। ਧੁੱਪ ਖਿੜੀ ਹੋਈ ਆ, ਮੌਸਮ ਬਹੁਤ ਵਧੀਆ, ਆਹ ਦਿਨਾਂ ਦੇ ਵਿੱਚ ਘੁੰਮਣ ਲਾਇਕ ਹੁੰਦਾ ਗਾ ਅਤੇ ਨਾ ਕੋਈ ਧੁੰਦ ਆ, ਕੁਛ ਵੀ ਨਹੀਂ, ਹੈ ਨਾ। ਅਤੇ ਇੱਧਰ ਦੇਖ ਸਕਦੇ ਹੋ ਖੇਤੀ ਆ, ਸਾਰੀ ਖੇਤੀ ਕਰਦੇ ਆ, ਗਵਾਰਾ ਵੱਢ ਕੇ ਰੱਖਿਆ ਹੋਇਆ ਗਾ ਅਤੇ ਹੜੱਬਿਆਂ ਨਾਲ ਕੱਢਦੇ ਆ। ਅਤੇ ਆਹ ਦੇਖ ਸਕਦੇ ਹੋ ਤੁਸੀਂ ਗਵਾਰਾ, ਅਤੇ ਇਹਨੂੰ ਹੁਣ ਇਕੱਠਾ ਕਰਨਗੇ ਅਤੇ ਇਕੱਠਾ ਕਰਕੇ ਹੜੰਬਿਆਂ ਨਾਲ ਕੱਢਣਗੇ, ਹੈ ਨਾ। ਅਤੇ ਗਵਾਰੇ ਦਾ ਰੇਟ ਬਹੁਤ ਟਾਈਮ ਪਹਿਲਾਂ ਬਹੁਤ ਆਇਆ ਸੀਗਾ ਕੁਆਂਟਲ ਦੇ ਹਿਸਾਬ ਨਾਲ, ਇਹਨਾਂ ਨੂੰ ਪੈਂਤੀ ਹਜ਼ਾਰ ਨੂੰ ਕੁਆਂਟਲ ਵਿਕਿਆ ਸੀਗਾ ਗਵਾਰਾ। ਮਾਤਾ ਜੀ ਜਾ ਰਹੇ ਆ ਬੱਕਰੀਆਂ ਲੈ ਕੇ। ਅਤੇ ਬਾਕੀ ਯਾਰ ਬਹੁਤ ਸੋਹਣਾ ਏਰੀਆ। ਹੁਣ ਚਲੋ ਆਪਾਂ ਪੁਸ਼ਕਰ ਪਹੁੰਚਦੇ ਹਾਂ, ਮਸਤ ਚਾਲ ਚੱਲਦੇ ਹਾਂ। ਅਤੇ ਅੱਜ ਪੁਸ਼ਕਰ ਕਹਿ ਰਹੇ ਆ ਵੀ ਇਕੱਠ ਥੋੜ੍ਹਾ ਜਿਹਾ ਜ਼ਿਆਦਾ ਹੋਊਗਾ ਅੱਜ, ਕਿਉਂਕਿ ਲਾਸਟ ਦਿਨ ਆ ਅਤੇ ਅੱਜ ਮੇਲਾ ਫੁੱਲ ਭਰਿਆ ਹੋਊਗਾ। ਗੂਗਲ ਮੈਪ ਬੜਾ ਉਲਝਾਉਂਦਾ ਯਾਰ ਸਾਨੂੰ। ਆਹ ਪੁਲ ਉੱਤਰ ਕੇ ਗਏ ਸੀਗੇ, ਫੇਰ ਕਹਿੰਦਾ ਪਿੱਛੇ ਮੁੜ ਜਾਓ, ਹੁਣ ਫੇਰ ਉੱਧਰੋਂ ਵਾਪਸ ਆਈ ਜਾਂਦੇ ਹੈਗੇ।
ਚੱਲ ਬਾਬੇ ਨਾਨਕ।
ਇੱਧਰ ਜਾਣਾ,
ਸਿੱਧਾ ਸਿੱਧਾ।
ਸਿੱਧਾ ਜਾਣਾ, ਠੀਕ ਹੈ।
ਹੂੰ।
ਇੱਧਰ ਨਿੱਕੀਆਂ ਨਿੱਕੀਆਂ ਪਹਾੜੀਆਂ ਆ ਗਈਆਂ, ਪਰ ਜ਼ਿਆਦਾ ਨਹੀਂ ਹੋਣਗੀਆਂ ਮਤਲਬ ਲੰਮੀਆਂ। ਅਤੇ ਆਹ ਦੇਖ ਸਕਦੇ ਹੋ ਤੁਸੀਂ ਛੋਟੀ ਜਿਹੀ ਪਹਾੜੀ। ਸਿੱਧਾ ਹੀ ਜਾਣਾ ਬਾਈ?
ਹਾਂ, ਸਿੱਧਾ ਹੀ ਆ ਮੈਨੂੰ ਲੱਗਦਾ, ਇਹ ਰਿੰਗ ਰੋਡ ਆ ਗਈ ਆ, ਸ਼ਹਿਰ ਚ ਵੜ ਗਈ।
ਅੱਛਾ ਠੀਕ ਹੈ।
ਤੇ ਸਿੱਧਾ ਹੀ ਆ।
ਜਿਵੇਂ ਉਹ ਇੱਕ ਪਹਾੜੀ ਆ ਗਈ ਹੈ ਛੋਟੀ ਜਿਹੀ, ਬਿਲਕੁਲ ਬੱਚੀ ਜੀ। ਅਤੇ ਇਸ ਤੋਂ ਅੱਗੇ ਆ ਥੋੜ੍ਹੇ ਪਿੱਛੇ ਹਟਵੇਂ ਜੇ, ਅਤੇ ਇੱਦਾਂ ਹੀ ਥੋੜ੍ਹੇ ਜਿਹੇ ਗਾਂਹ ਜਾਓਗੇ ਤਾਂ ਪੱਕੇ ਜਿਹੇ ਪਹਾੜ ਜਿਹੇ ਸ਼ੋਅ ਹੋ ਜਾਂਦੇ ਆ ਅਤੇ ਮਾਊਂਟ ਆਬੂ ਵਾਲਾ ਆ ਜਾਂਦਾ ਸਾਰਾ ਕੁਛ ਇੱਧਰ। ਜਿਵੇਂ ਮਾਊਂਟ ਆਬੂ ਆ, ਉਹ ਬਿਲਕੁਲ ਪਹਾੜ ਆ ਜਾਂਦੇ ਆ।
ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਹੁਣ ਅਸੀਂ ਪੁਸ਼ਕਰ ਪਹੁੰਚਣ ਵਾਲੇ ਹਾਂ ਤੇ ਪੁਸ਼ਕਰ ਪਹੁੰਚਣ ਤੋਂ ਪਹਿਲਾਂ ਹੀ ਸਾਨੂੰ ਜਿਹੜੇ ਪਹਾੜ ਦਿਸਣੇ ਸ਼ੁਰੂ ਹੋ ਗਏ ਆ। ਰੰਗ ਢੰਗ ਤੇ ਰੌਣਕ ਮੇਲਾ ਹੁਣ ਦਿਖਣਾ ਜਾਂ ਸ਼ੁਰੂ ਹੋ ਗਿਆ, ਨਹੀਂ ਤਾਂ ਇੱਧਰ ਬੀਆਬਾਨ, ਇੱਧਰ ਬੀਆਬਾਨ ਹਨਾ, ਤੇ ਵਿਚਾਲੇ ਰੋਡ ਤੁਰੀ ਆਉਂਦੇ ਸੀਗੇ ਤੇ ਆਪਾਂ ਕਹਿੰਦੇ ਸੁੰਨੇ ਜਿਹੇ ਤੁਰੇ ਆਉਂਦੇ ਸੀਗੇ। ਪਰ ਇੱਥੇ ਜਾ ਕੇ ਥੋੜ੍ਹਾ ਜਿਹਾ ਐਂ ਲੱਗ ਰਿਹਾ ਵੀ ਰੌਣਕ ਮੇਲਾ ਕਾਫੀ ਹੈ, ਟ੍ਰੈਫਿਕ ਜ਼ਿਆਦਾ ਹੋ ਗਿਆ ਤੇ ਆਪਾਂ ਹੌਲੀ ਹੌਲੀ ਚੱਲਦੇ ਹਾਂ। ਜੇ ਤੁਸੀਂ ਕੈਮਰੇ 'ਚ ਦੇਖੋਗੇ ਤਾਂ ਵਿਊ ਦੇਖ ਰਹੇ ਹੋ, ਆਹ ਵਿਊ ਸ਼ਾਇਦ ਕੈਮਰੇ 'ਚ ਨਾ ਆਉਂਦਾ ਹੋਰ, ਜਿਹੜਾ ਮੈਂ ਅੱਖਾਂ ਨਾਲ ਦੇਖ ਰਿਹਾ। ਰੋਡ ਨੀਚੇ ਨੂੰ ਜਾ ਰਹੀ ਹੈ ਤੇ ਸਾਹਮਣੇ ਪਹਾੜੀਆਂ ਨਜ਼ਰ ਆਉਣ ਲੱਗ ਪਈਆਂ ਤੇ ਇਹ ਪਹਾੜੀਆਂ ਦਾ ਦ੍ਰਿਸ਼ ਦੇਖਣ ਵਾਲਾ ਹੀ ਹੈ ਯਾਰ, ਕਿਆ ਬਾਤ ਆ। ਇੱਕ ਜਿਹੜੀ ਰੋਡ ਆਪਣੀ ਇਹ ਥੱਲੇ ਨੂੰ ਜਾ ਰਹੀ ਹੋਵੇ ਤੇ ਇੱਕ ਪਹਾੜ ਉੱਪਰ ਸਾਹਮਣੇ ਹੋਣ ਤਾਂ ਕਿਆ ਬਾਤ ਹੀ ਹੈ। ਤੇ ਇੱਦਾਂ ਹੀ ਬਸ ਇੱਦਾਂ ਕਰਦੇ ਕਰਦੇ ਅਸੀਂ ਹੁਣ ਪੁਸ਼ਕਰ ਪਹੁੰਚ ਜਾਣਾ ਜੀ। ਸਿਰਫ ਅੱਠ ਕਿਲੋਮੀਟਰ ਇੱਥੋਂ ਪੁਸ਼ਕਰ ਰਹਿ ਗਿਆ ਤੇ ਸਾਹਮਣੇ ਦੇਖੋ ਤੁਸੀਂ ਘਾਟੀ ਆ ਗਈ ਇੱਕ ਤਰ੍ਹਾਂ ਦੀ ਘਾਟੀ, ਤੇ ਪਹਾੜਾਂ ਦੇ ਵਿੱਚ ਦੀ ਰਾਹ ਜਾਂਦੇ ਆ, ਬੜੇ ਸੋਹਣੇ ਦ੍ਰਿਸ਼ ਆ, ਕਿਆ ਬਾਤ ਹੈ ਯਾਰ। ਪੱਕੇ ਜਿਹੇ ਪਹਾੜ ਆ, ਪਤਾ ਨਹੀਂ ਕਿੱਦਾਂ ਦੇ ਹਨਾ, ਪੱਕੇ ਪਹਾੜ। ਹਾਂ, ਤੇ ਇੱਥੋਂ ਇੱਕਦਮ ਢਲਾਣ ਆ ਜਾਂਦੀ ਹੈ ਤੇ ਟਰੱਕ ਵਾਲੇ ਵੀ ਹੌਲੀ ਹੌਲੀ ਤਾਰਦੇ ਆ। ਇੱਥੇ ਬ੍ਰੇਕ ਹੋਣੇ ਬਹੁਤ ਜ਼ਰੂਰੀ ਹੈ, ਪਰ ਇੰਜਨ ਬ੍ਰੇਕ ਸਭ ਤੋਂ ਬੈਸਟ ਮੰਨੇ ਜਾਂਦੇ ਆ। ਦੇਖੋ ਯਾਰ, ਇੱਧਰ ਪੱਕਾ ਪਹਾੜ ਤੇ ਇੱਧਰ ਹੀ ਨਾਲ ਹੀ ਰੇਤੇ ਵਾਲੇ ਮਤਲਬ ਟਿੱਬੇ ਆ ਗਿਆ। ਹੁਣ ਜਿਹੜਾ ਰਾਹ ਜਾ ਰਿਹਾ ਮੈਨੂੰ ਇੱਦਾਂ ਲੱਗਿਆ ਸੀ ਵੀ ਇਹ ਇਕੱਲੇ ਥੋੜ੍ਹੇ ਜਿਹੇ ਪਹਾੜ ਆ, ਪਰ ਇੱਦੋਂ ਵੀ ਵੱਡੇ ਪਹਾੜ ਅੱਗੇ ਸਾਹਮਣੇ ਤੁਹਾਨੂੰ ਦਿਸ ਰਹੇ ਆ। ਸ਼ਾਇਦ ਕੈਮਰੇ ਦੇ ਵਿੱਚ ਨਾ ਆਉਂਦੇ ਹੋਣ, ਪਰ ਰਾਜਸਥਾਨ ਦੀ ਇਹ ਵੀ ਇੱਕ ਬਿਊਟੀ ਆ। ਰਾਜਸਥਾਨ ਦੇ ਵਿੱਚ ਪਹਾੜ, ਮਾਊਂਟ ਆਬੂ ਵਰਗੀਆਂ ਜਿਹੜੀਆਂ ਜਗ੍ਹਾ, ਤਾਂ ਰਾਜਸਥਾਨ ਦਾ ਉਹ ਸ਼ਿਮਲਾ ਮੰਨਿਆ ਜਾਂਦਾ ਜਿਹੜਾ ਗੁਜਰਾਤੀਆਂ ਲਈ ਵਰਦਾਨ ਹੈ ਅਤੇ ਗੁਜਰਾਤੀ ਉੱਥੇ ਬਹੁਤ ਆਉਂਦੇ ਹੈਗੇ। ਅਤੇ ਉਦੈਪੁਰ ਹੋ ਗਿਆ, ਇਹ ਸਾਰਾ ਏਰੀਆ ਇੱਧਰ ਪਹਾੜੀ ਏਰੀਆ ਆ ਜਾਂਦਾ ਗਾ। ਅਤੇ ਆਪਾਂ ਇਸ ਪਹਾੜੀ ਏਰੀਏ ਦੇ ਸੜਕ 'ਤੇ ਚੱਲ ਰਹੇ ਹੈਗੇ ਅਤੇ ਆਨੰਦ ਮਾਣ ਰਹੇ ਹਾਂ ਅਤੇ ਤੁਸੀਂ ਵੀ ਨਾਲ ਨਾਲ ਆਨੰਦ ਮਾਣੋ। ਇੱਧਰ ਦੇਖੋ ਤੁਸੀਂ ਕਿੱਡੇ ਉੱਚੇ ਉੱਚੇ ਪਹਾੜ, ਇੱਧਰ ਰੇਤੇ ਦੇ ਟਿੱਬੇ ਆ ਅਤੇ ਇੱਧਰ ਪੱਕੇ ਪਹਾੜ ਆ। ਦੇਖੋ ਕੁਦਰਤ ਦੇ ਨਜ਼ਾਰੇ। ਗੁਰਦੁਆਰਾ ਸਾਹਿਬ ਜਾ ਰਹੇ ਸੀ ਤਾਂ ਭੀੜੀਆਂ ਭੀੜੀਆਂ ਗਲੀਆਂ ਦਾ ਰਸਤਾ ਦਿਖਾ ਰਿਹਾ ਸਾਨੂੰ ਗੂਗਲ ਮੈਪ। ਪਹਿਲਾਂ ਤਾਂ ਸਾਨੂੰ ਰੇਲ ਗੱਡੀ ਦੀ ਲੀਹ
ਆਹ ਗਲੀਆਂ ਪੁਸ਼ਕਰ ਦੀਆਂ ਭੀੜੀਆਂ ਗਲੀਆਂ।
ਬੜਾ ਹੀ ਧਨਵੰਤ, ਤੂੰ ਕਿੱਧਰ ਪਾਤਾ ਮੈਨੂੰ।
ਇਹ ਤਾਂ ਬਈ ਮੈਂ ਉਹ ਤਾਂ ਮੈਂ ਆਪਣੇ ਕਿਹਾ ਵੀ ਇੱਧਰ ਦੀ ਜਾਓ ਜੀ, ਟ੍ਰੈਫਿਕ ਜਾਮ ਲੱਗਿਆ ਹੋਇਆ ਸੀਗਾ।
ਟ੍ਰੈਫਿਕ ਜਾਮ ਦੇ ਵਿੱਚ ਸਾਨੂੰ ਗੂਗਲ ਮੈਪ ਨੇ ਇੱਧਰ ਦੀ ਪਾਤਾ।
ਅਸੀਂ ਮਾੜਾ ਗੂਗਲ ਮੈਪ ਤੇ ਅਪਲਾਈ ਕਰਨ ਲੱਗ ਗਏ।
ਕਿੱਧਰ ਜੀ?
ਸਿੱਧਾ ਬਈ ਸਿੱਧਾ ਜਾਣਾ ਜਮਾਂ।
ਸਿੱਧਾ।
ਗੂਗਲ ਮੈਪ ਨੇ ਸਾਨੂੰ ਆਹ ਭੀੜੀਆਂ ਭੀੜੀਆਂ ਗਲੀਆਂ ਵਿੱਚ ਉਲਝਾ ਤਾ ਕਰਾਂ। ਹੁਣ ਕੋਈ ਨਹੀਂ, ਹੌਲੀ ਹੌਲੀ ਪਹੁੰਚਦੇ ਆ।
ਊਂ ਵੈਸੇ ਅਸੀਂ ਨਾ ਘੁੰਮਦੇ, ਪਰ ਆਹ ਸਾਨੂੰ ਗੂਗਲ ਮੈਪ ਨੇ ਸਾਰਾ ਪੁਸ਼ਕਰ ਜਿਹੜਾ ਭੀੜਾ ਬਾਜ਼ਾਰ ਆ ਨਾ, ਸਾਨੂੰ ਬੁੜਾ ਪੁਸ਼ਕਰ ਲੱਗਦਾ ਹੈ, ਬੁੜਾ ਪੁਸ਼ਕਰ ਹੀ ਆ, ਸਾਰਾ ਘੁਮਾਤਾ। ਉਹ ਇਹ ਤਾਂ ਰਸਤਾ ਬੜਾ ਤੰਗ ਹੈ। ਹਾਂਜੀ ਦੋਸਤੋ, ਤੇ ਅਸੀਂ ਇਸ ਟਾਈਮ ਪੁਸ਼ਕਰ ਪਹੁੰਚ ਗਏ ਹਾਂ। ਤੇ ਪੁਸ਼ਕਰ ਦੇ ਵਿੱਚ ਇੱਕ ਤਾਂ ਅੱਜ ਬਹੁਤ ਜ਼ਿਆਦਾ ਰਸ਼ ਸੀਗਾ, ਕਿਉਂਕਿ ਅੱਜ ਆਪਾਂ ਕਹਿ ਲਈਏ ਵੀ ਇਹ ਹਿੰਦੂ ਧਰਮ ਦੇ ਅਨੁਸਾਰ ਬ੍ਰਹਮਾ ਜੀ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਸੀ ਤੇ ਇੱਥੇ ਬਹੁਤ ਸਾਰੇ ਸ਼ਰਧਾਲੂ ਆਉਂਦੇ ਆ।
यूट्यूब चैनल क्या?
ਹਾਂਜੀ ਬ੍ਰਦਰ, ਹਾਂ, ਕੀ ਹਾਲ ਹੈ ਬਈ?
यूट्यूब चैनल। बस बढ़िया गुरुदेव भाई साहब को सब्सक्राइब करो चैनल को।
ਠੀਕ, thank you, thank you. ਤੇ ਇਸ ਕਰਕੇ ਅੱਜ ਜ਼ਿਆਦਾ ਭੀੜ ਹੋਣ ਕਰਕੇ ਅਸੀਂ ਗੁਰੂ ਘਰ ਵੀ ਗਏ ਸੀਗੇ, ਗੁਰਦੁਆਰਾ ਸਾਹਿਬ, ਤੇ ਉੱਥੇ ਵੀ ਸਾਨੂੰ ਰੂਮ ਨਹੀਂ ਮਿਲਿਆ, ਕਿਉਂਕਿ ਸਾਡੇ ਕੋਲੇ ਕੀਮਤੀ ਸਮਾਨ ਜਿਵੇਂ ਆਪਾਂ ਕਹਿ ਲਈਏ ਵੀ ਲੈਪਟਾਪ ਹੋ ਗਿਆ ਹੈ ਨਾ, ਜਾਂ ਪਾਵਰ ਬੈਂਕ, ਮੈਕ ਵਗੈਰਾ ਹੋ ਗਏ, ਜਾਂ ਕੈਮਰੇ ਵਗੈਰਾ ਹੈ ਨਾ, ਚਾਰਜ ਲਾਉਣੇ ਪੈਂਦੇ ਆ। ਤੇ ਇਸ ਕਰਕੇ ਫਿਰ ਅਸੀਂ ਆਖਿਆ ਚੱਲ ਰੂਮ ਲੈ ਲਾਂਗੇ, ਤੇ ਰੂਮ ਲੈ ਲਿਆ ਸੀ ਅਸੀਂ। ਤੇ ਹੁਣ ਨਹਾ ਧੋ ਕੇ ਤੇ ਚੱਲੇ ਹਾਂ ਆਪਾਂ ਗੁਰਦੁਆਰਾ ਸ਼ਾਹ ਸਾਹਿਬ ਚੱਲਦੇ ਹਾਂ, ਤੇ ਉਦੋਂ ਬਾਅਦ ਮਾਰਕੀਟ ਵਗੈਰਾ ਦੇ ਦਰਸ਼ਨ ਕਰਾਂਗੇ। ਤੇ ਇੱਕ ਚੀਜ਼ ਹੋਰ ਦਿਖਾਉਣੀ ਆ, ਜੋ ਮੈਂ ਤੁਹਾਨੂੰ ਕਿਹਾ ਸੀ ਵੀ ਸਾਡਾ ਜ਼ਰੂਰੀ ਕਿਉਂ ਸੀ ਪੁਸ਼ਕਰ ਜਾਣਾ। ਪੁਸ਼ਕਰ ਇਸ ਕਰਕੇ ਆਏ ਸੀ ਕਿਉਂਕਿ ਆ ਅਸੀਂ ਨਾ ਦੀਵੇ ਲੈ ਕੇ ਆਏ ਸੀਗੇ, ਤੇ ਧਨਵੰਤ ਕਹਿੰਦਾ ਵੀ ਆਪਾਂ ਨਾ ਦੀਵੇ ਲਾਵਾਂਗੇ, ਅੱਜ ਗੁਰਪੁਰਬ ਆ ਤੇ ਗੁਰਪੁਰਬ ਦੇ ਮੌਕੇ ਆਪਾਂ ਦੀਵੇ ਲਾ ਕੇ ਆਵਾਂਗੇ ਗੁਰਦੁਆਰਾ ਸਾਹਿਬ, ਕਿਉਂਕਿ ਅਕਸਰ ਹੀ ਆਪਾਂ ਪਿੰਡਾਂ ਦੇ ਵਿੱਚ ਵੀ ਹੈ ਨਾ, ਜਾਂ ਦੀਵਾਲੀ ਵਾਲੇ ਦਿਨ ਵੀ ਗੁਰੂ ਘਰ ਜਾਂਦੇ ਹਾਂ ਤੇ ਗੁਰਪੁਰਬ ਵਾਲੇ ਦਿਨ ਵੀ। ਤੇ ਅੱਜ ਅਸੀਂ ਹੁਣ ਚੱਲੇ ਹਾਂ ਗੁਰੂ ਘਰ, ਤੇ ਇੱਧਰ ਧਨਵੰਤ ਵੀ ਤਿਆਰ ਹੈਗਾ, ਤੇ ਆਹ ਵੀਰ ਆਪਾਂ ਨੂੰ ਮਿਲਿਆ ਗਾ।
ਬਾਹਲਾ ਚਾਅ।
ਤੇ ਹਾਂ, ਤੇ ਇਸੇ ਕਰਕੇ ਅਸੀਂ ਅੱਜ ਸਾਡਾ ਪੁਸ਼ਕਰ ਆਉਣ ਦਾ ਇਹ ਸੀਗਾ ਵੀ ਅੱਜ ਅਸੀਂ ਕਿਸੇ ਨਾ ਕਿਸੇ ਹਾਲਤ ਪੁਸ਼ਕਰ ਪਹੁੰਚੀਏ ਤੇ ਜਿਹੜੇ ਆ ਆਪਾਂ ਦੀਵੇ ਲਾ ਸਕੀਏ।
ਹਾਂ,
ਹਾਂ, ਤੇ ਸਾਡੇ ਮਨੋਂ ਸੀਗੀ ਧਨਵੰਤ ਦੇ, ਧਨਵੰਤ ਨੇ ਬਾਈ ਘੁੱਦੇ ਦੀ ਵੀਡੀਓ ਦੇਖੀ ਸੀ।
ਦੀਵੇ ਕਰਕੇ। ਹਾਂ, ਤਿੰਨ ਸਾਲ ਪਹਿਲਾਂ।
ਹਾਂ, ਤੇ ਇੱਥੇ ਕਹਿੰਦੇ ਵੀ ਸਿੱਖ ਪਰਿਵਾਰ ਆ ਥੋੜ੍ਹੇ ਗਿਣਤੀ ਦੇ ਆ, ਤਾਂ ਇਸ ਕਰਕੇ ਵੀ ਉਹਦੇ ਵੀ ਆਪਾਂ ਦੀਵੇ ਪਿਛਲੀ ਵਾਰ ਉਹ ਤਿੰਨ ਸਾਲ ਹੋ ਗਏ ਤਾਂ ਉਹ ਲਾ ਕੇ ਗਏ ਸੀ, ਤੇ ਇਸ ਵਾਰੀ ਅਸੀਂ ਆਏ ਆ। ਠੀਕ ਆ ਬਾਈ, ਤੁਹਾਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈ ਹੋਵੇ ਜੀ।
ਹਾਂ, ਹਾਂਜੀ।
ਬਾਜ਼ਾਰ ਦੇ ਵਿੱਚ ਆ ਗਏ ਤੇ ਬਾਜ਼ਾਰਾਂ ਦੇ ਵਿੱਚ ਚਹਿਲ ਪਹਿਲ, ਬਹੁਤ ਰੌਣਕ ਮੇਲਾ, ਤੇ ਯਾਰ ਐਂ ਲੱਗਦਾ ਵੀ ਜਾਣ ਨੂੰ ਜੀਅ ਨਹੀਂ ਕਰਦਾ ਵੀ ਇੱਥੋਂ ਜਾਈਏ ਨਾ, ਇਦਾਂ ਦਾ ਕੋਈ ਸੀਨ ਆ। ਧਨਵੰਤ ਕਹਿੰਦਾ ਮਾਲ ਪੂੜੇ ਖਾਣੇ, ਮਾਲ ਪੂਏ ਖਾਣੇ ਆ, ਇਹ ਕਹਿੰਦਾ ਆਪਣੇ ਮਾਲ ਪੂੜੇ ਕਹਿ ਦਿੰਦੇ ਆ।
ਪੂਏ ਕਹਿੰਦੇ ਇਹ ਇਹ ਪੂਏ ਬੋਲਦੇ ਆ।
ਹੈਂ, ਚੱਲ ਦੇਖਦੇ ਆ ਕੀ ਸਿਸਟਮ ਆ, ਕੀ ਆ ਨਾਲ ਕੁਛ।
ਆ ਪਤਾ ਜੈ ਕੇ ਦੇਖ
ਲਓ ਜੀ, ਮਾਲ ਪੂਏ ਖਾਣੇ ਆ, ਮਾਲ ਪੂਏ। ਵਧੀਆ
ਹੈ ਗੱਲਬਾਤ।
ਹੈਗੀ ਹੈ ਗੱਲਬਾਤ, ਖਾ ਕੇ ਜਾਇਓ ਕਦੇ ਆਏ ਤਾਂ। ਮੈਂ ਤੇ ਧਨਵੰਤ ਨੇ ਨਾ ਬਈ ਆਹ ਜਿਹੜੇ ਮੈਗਨੇਟ ਹੁੰਦੇ ਆ ਫਰਿੱਜ ਵਾਲੇ, ਇਹ ਕੁਛ ਤਾਂ ਇੱਥੋਂ ਹੀ ਲੈ ਲਏ, ਜੈਪੁਰ, ਜੋਧਪੁਰ, ਜੈਸਲਮੇਰ ਨਹੀਂ ਲਿਆ, ਤੇ ਪੁਸ਼ਕਰ ਹੋ ਗਿਆ, ਅਜਮੇਰ ਹੋ ਗਿਆ, ਹਨਾ। ਤੇ ਬਾਕੀ ਜੇ ਆਪਾਂ ਉੱਥੇ ਗਏ ਤਾਂ ਉੱਥੋਂ ਲੈ ਲਾਂਗੇ, ਸਾਨੂੰ ਐਂ ਸੀਗਾ ਚੱਲ ਇੱਥੋਂ ਹੀ ਲੈ ਲਈਏ ਨਾ ਵੀ ਉੱਥੋਂ ਨਾਲੋਂ। ਤੇ ਇਹ ਆਪਾਂ ਮੈਗਨੇਟ ਹੁੰਦੇ ਜਿਵੇਂ ਫਰਿੱਜਾਂ ਦੇ ਉੱਪਰ ਲਾ ਸਕਦੇ ਆ।
नागरिक और दुकानदार है उनसे हमारा निवेदन रहेगा कि शाम के टाइम में भीड़ ज़्यादा है, इसलिए आप ज़्यादा से ज़्यादा ध्यान रखें अपने सामान का और अपने बच्चों को साथ में हाथ पकड़ के रखें और जितने भी बड़े बुजुर्ग बड़े बुजुर्ग है उनको भी अपने मोबाइल नंबर दे के रखें और जितने भी पुलिस कार्मिक है वो आपकी सेवा में तैनात है, उनका भी सहयोग है।
ਛੋੜ ਲੈ ਲਈਆਂ।
ਬ੍ਰਹਮਾ ਜੀ ਦਾ ਮੰਦਿਰ ਪਿੱਛੇ ਰਹਿ ਗਿਆ ਜੀ, ਕੱਲ੍ਹ ਨੂੰ ਦਰਸ਼ਨ ਕਰਾਵਾਂਗੇ, ਅੱਜ ਬਹੁਤ ਜ਼ਿਆਦਾ ਰਸ਼ ਆ। ਤੇ ਧਰਮੰਤ ਕੁਛ ਕਹਿਣਾ ਚਾਹੁੰਦਾ ਸੀ, ਕੀ ਕਹਿਣਾ ਚਾਹੁੰਦਾ ਸੀ ਦੋ ਲਾਈਨਾਂ ਦੇ ਵਿੱਚ?
ਦੋ ਲਾਈਨਾਂ ਦੇ ਵਿੱਚ ਮਾਹੌਲ ਗਿੱਟੇ ਮਿੱਧ ਮਾਹੌਲ ਆ।
ਗਿੱਟੇ ਮਿੱਧ ਮਾਹੌਲ ਆ, ਬਿਲਕੁਲ ਸਾਹਮਣੇ।
ਹਾਂ, ਤਿੰਨ ਚਾਰ ਵਾਰੀ ਮਿੱਧਿਆ ਗਿਆ, ਚੱਪਲ ਦੀ ਬੱਦਰੀ ਟੁੱਟਦੀ ਟੁੱਟਦੀ ਬਚੀ ਆ।
ਹਾਂ, ਟੁੱਟਦੀ ਟੁੱਟਦੀ ਬਚੀ ਆ। ਤੇ ਕੁਛ ਇਦਾਂ ਦਾ ਮਾਹੌਲ ਹੈ। ਤੇ ਧਿਆਨ ਸਾਡਾ ਚਾਰੇ ਪਾਸੇ ਮੋਬਾਈਲਾਂ ਤੇ ਆ, ਪਰਸਾਂ ਤੇ ਆ, ਕਦੇ ਸਾਡੇ ਆ ਕੈਮਰੇ ਤੇ ਆ, ਵੀ ਕਦੇ ਕੱਲਾ ਕੱਲਾ ਡੰਡਾ ਡੰਡਾ ਰਹੇ ਕਿਸੇ ਕੈਮਰਾ ਨਾਲ ਲਿਆ ਜੇ।
ਹਾਂ, ਖਰੋਟ ਆ ਓਏ, ਮੈਂ ਕਿਤੇ ਡੋਡੇ ਰੱਖੀ ਬੈਠੇ ਸੀ।
ਤੇ ਇੱਧਰ ਚੱਪਲਾਂ ਤੁਸੀਂ ਦੇਖ ਸਕਦੇ ਹੋ, ਇਹ ਕਿਸੇ ਦੀਆਂ ਰਹਿ ਗਈਆਂ ਬਸ, ਤੇ ਰਹਿ ਗਈਆਂ।
ਚੱਪਲਾਂ ਨੂੰ ਰੋਣ ਵਾਲੇ ਜਵਾਕ ਰੁਲੇ ਪਏ ਆ, ਨਾ ਫੋਨ ਲੱਗਦਾ।
ਉਹ ਬਾਈ ਭੀੜ ਭੜੱਕੇ ਜ਼ਿਆਦਾ ਨਾ।
ਹਾਂ, ਅੱਜ ਫਿਰ ਪੁੰਨਿਆ ਕਰਕੇ ਰਸ਼ ਜ਼ਿਆਦੇ ਆ
ਬਿਲਕੁਲ ਪੁੰਨਿਆ ਕਰਕੇ ਆ। ਕਿੰਨੀਆਂ ਘਾਟਾਂ ਦੱਸਦਾ ਸੀ ਧਰਮੰਤ ਤੂੰ ਇੱਥੇ?
ਯਾਰ। ਬਈ ਕਲੀਅਰ ਨਹੀਂ ਮੈਨੂੰ ਪਤਾ ਨਹੀਂ, ਜ਼ਿਆਦੀ ਖਾਸੀ ਗਿਣਤੀ ਚ ਆ।
ਵਾਹਵਾ ਬਹੁਤ ਗਿਣਤੀ ਚ ਆ। ਠੀਕ ਆ,
ਉਹ ਜਿੰਨੀਆਂ ਘਾਟਾਂ ਨਹੀਂ, ਉਸ ਹਿਸਾਬ ਨਾਲ ਉਨੇ ਕੁ ਇਸ਼ਨਾਨ ਹੁੰਦੇ ਆ ਇੱਥੇ।
ਅੱਛਾ,
ਪੁੱਛ ਲਾਂਗੇ ਕਿਸੇ ਲੋਕਲ ਤੋਂ, ਫਿਰ ਤੁਹਾਨੂੰ ਦੱਸ ਦਿਆਂਗੇ ਕਿੰਨੀਆਂ ਘਾਟਾਂ
ਬਿਲਕੁਲ ਬਿਲਕੁਲ ਬਿਲਕੁਲ।
ਕਰਾਈਆਂ ਵੇ।
ਹਾਂਜੀ ਦੋਸਤੋ, ਤੇ ਪੁਸ਼ਕਰ ਜਿੰਨਾ ਕੁ ਸਾਡੇ ਤੋਂ ਘੁੰਮ ਹੋਇਆ ਅੱਜ ਅਸੀਂ ਘੁੰਮ ਕੇ ਆ ਗਏ, ਤੇ ਅਸੀਂ ਰੂਮ ਲੈ ਲਿਆ ਸੀਗਾ, ਤੇ ਹੁਣ ਕਰਦੇ ਹਾਂ ਰੈਸਟ, ਤੇ ਬਾਕੀ ਬਲੌਗ ਨੂੰ ਐਡੀਟਿੰਗ ਹੋਇਆ ਹਨਾ, ਉਹ ਐਡਿਟ ਕਰਕੇ ਫਿਰ ਸੌਵਾਂਗੇ, ਤੜਕੇ ਫਿਰ ਪੁਸ਼ਕਰ ਘੁੰਮਾਂਗੇ। ਤੇ ਜਿਹੜੀ ਅੱਜ ਦੀ ਇਹ ਵੀਡੀਓ ਆ ਇੱਥੋਂ ਹੀ ਐਂਡ ਕਰਦੇ ਹਾਂ, ਤੇ ਅਗਲੀ ਵੀਡੀਓ 'ਚ ਅਗਲੇ ਦਿਨ ਤੇ ਨਵੀਂ ਸਵੇਰ ਨਾਲ ਮਿਲਦੇ ਹਾਂ ਫਿਰ, ਠੀਕ।